ਇਤਕਾਰ ਕੋਈ ਨਹੀਂ ਸੀ ਤੇ ਇਹਨਾਂ ਸਾਡੇ ਸਾਹਮਣੇ ਗਵਾਂਡ ਵਾਲੇ ਉਹ ਸਾਡੇ ਘਰ ਆਏ ਆ ਤੇ ਉਹਨਾਂ ਮੇਨ ਮਾਰ ਪਟਾਈ ਕੀਤੀ ਉਹਨਾਂ ਦੀ ਕੋਈ ਪਹਿਲੀ ਰੰਜਿਸ਼ ਆਈ ਸੀ ਸਾਡੇ ਅੱਜ ਤੋਂ ਕੋਈ 2-4 ਮਹੀਨੇ ਪਹਿਲਾਂ ਰਾਜਨੀਤੀ ਦੀ ਪ੍ਰੋਬਲਮ ਹੀ ਸੀ ਇਹਨਾਂ ਨੇ ਸਾਡੇ ਘੇਟ ਅੱਗੇ ਕੁਰਸੀ ਰਖਾਈ ਸੀ ਜਿਹਨੇ ਵੇਲੇ ਮੈਂ ਚੰਗਾ ਮਰਪੀ ਮੇਰਾ ਗਾਲਾ ਕੌਟਣ ਕੋਸ਼ਿਸ਼ ਕੀਤੀ ਇਹ ਦੇਖੋ ਮੇਰੇ ਨਿਸ਼ਾਨ ਵੇ ਦੇ ਆ ਇਹ ਸ਼ੀਏ ਜਾਣੇ ਸੀ ਇਹ ਮੈਨੂੰ ਖਿੱਚ ਕੇ ਬਾਹਰ ਲੈ ਗਏ ਆ ਤੇ ਮੈਂ ਮਤਲਬ ਪਿੱਛੇ ਨੂੰ 도ੜੇ ਕਰਦੀ ਆ ਬਟ ਇਹ ਮੈਨੂੰ ਖਿੱਚ ਕੇ ਬਾਹਰ ਲੈ ਗਏ ਬਾਹਰ ਜਾ ਕੇ ਇਹਨਾਂ ਦੇ ਹਸਬੰਦ ਵੀ ਉੱਥੇ ਹੀ ਗਸਾਰੇ ਇਹਨਾਂ ਦਾ ਬੇਟਾ ਯਾ ਆਸ਼ਿ ਦਿਪ ਹੈ ਗਿਆ ਉਹਨੇ ਮੇਰੇ ਪਹਿਲਾਂ ਇਹ ਚੁੰਨੂ ਤਾਰ ਦੇ ਥਲੇ ਸੁੱਤੀ ਹੈਗੀ ਆ ਤੇ ਬਾਅਦ ਵਿੱਚ ਮੇਰੇ ਕੱਪੜੇ ਪਾੜੇ ਸਾਰੇ ਤੇ ਮੇਰੀ ਸ਼ਾਤੂ ਉੱਤੇ ਬੈਠ ਗਿਆ ਉਹਦੀ ਚੈਨੀ ਸੀ ਮੈਂ ਗੱਲ ਚ ਪਾਈ ਸੀ ਉਹ ਮੇਰੀ ਚੈਨੀ ਮੇਰੀ ਗੱਲ ਚ ਹੈ ਨਹੀਂ ਮੇਰਾ ਫੋਨ ਨੇ ਇਹ ਵੀ ਮੇਰਾ ਫੋਨ ਨੇ ਖੋਲੇਦਾ ਸੀ ਇਹ ਅੱਧੇ ਘੰਟੇ ਬਾਅਦ ਮੈਨੂੰ ਮੇਰਾ ਫੋਨ ਉਹ ਕਿਸੇ ਨੇ ਲੈ ਗਮੈਂਟ ਦਿੱਤਾ ਬਟ ਮੇਰੀ ਚੈਨ ਨਹੀਂ ਮੈਨੂੰ ਅਜੇ ਤੱਕ ਨਹੀਂ ਮਿਲੀ ਹੈਗੀ ਮੇਰਾ ਨਾਮ ਨੀਸ਼ਾ ਚੋਹਾਨ ਹੈ ਮੈਂ ਪਿੰਡ ਪੈਣ ਮਿਲਮਾ ਦੀ ਰਹਿਣ ਵਾਲੀ ਆ ਮੇਰੇ ਹਸਬੰਦ ਦੀਪਕ ਸਿੰਘ ਉਹ ਅਮੋਲ ਕੰਪਨੀ ਜੌਬ ਕਰਦੇ ਆ ਕੱਲ ਤਕਰੀਬਨ ਕੋਈ ਸ਼ਾਮੀ 1:30 8 ਵਜੇ ਦੀ ਗੱਲ ਹੈ ਮੇਰੇ ਬੱਚੇ ਦੋ ਤੇ ਮੇਰੇ ਫਾਦਰ ਸਾਹਿਬ ਘਰ ਸੀਗੇ ਤੇ ਘਰ ਕੋਈ ਨਹੀਂ ਸੀ ਇਹਨਾ ਸਾਡੇ ਸਾਹਮਣੇ ਗਵਾਂਡ ਵਾਲੇ ਉਹ ਸਾਡੇ ਘਰ ਆਏ ਆ ਤੇ ਉਹਨਾਂ ਨੇ ਮੇਰੇ ਨਾਲ ਮਾਰਕੋਟਾਈ ਕੀਤੀ ਉਸ ਉਹਨਾਂ ਦੀ ਕੋਈ ਪਹਿਲੀ ਰੰਜਿਸ਼ ਹੈਗੀ ਸੀ ਸਾਡੇ ਅੱਜ ਤੋਂ ਕੋਈ 2-3 ਮਹੀਨੇ ਪਹਿਲਾਂ ਰਾਜਨੀਤੀ ਦੀ ਪ੍ਰੋਬਲਮ ਹੈਗੀ ਇਹਨਾਂ ਨੇ ਸਾਡੇ ਗੇਟ ਅੱਗੇ ਕੁਰਸੀ ਰਖਾਈ ਸੀ ਉਹ ਕੁਰਸੀ ਅਸੀਂ ਐਸਐਸਪੀ ਅੱਗੇ ਪਹਿਲਾਂ ਐਸਐਚਓ ਕੇ ਪੇਸ਼ ਹੋਏ ਆਂ ਔਰਨ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਉਸ ਤੋਂ ਬਾਅਦ ਅਸੀਂ ਐਸਐਸਪੀ ਅੱਗੇ ਪੇਸ਼ ਹੋਏ ਆਂ ਉਹ ਉੱਥੇ ਸਾਡੇ ਜਾ ਕੇ ਜਿਹੜੀ ਮਲਬੀ ਰਾਜਨਾਮਾ ਹੋਇਆ ਤੇ ਕੁਰਸੀ ਜਿਹੜੀ ਆਪਾਂ ਚਕਵਾਈ ਉਹ ਵੀ ਤਕਰੀਬਨ 3 ਮਹੀਨੇ ਬਾਅਦ ਉਸ ਵਾਰ ਗੱਲ ਕੀ ਗੱਲ ਹੋਈ ਹੈ ਕੱਲ ਇਹ ਸਾਡੇ ਗੇਟ ਦੇ ਅੱਗੇ ਆਏ ਆ ਸਾਡਾ ਗੇੜ ਖੜਕਾਇਆ ਜੋਰ-ਜੋਰ ਦੀ ਰਾਨੀ ਜਦੋਂ ਮੈਂ ਗੇਟ ਖੋਲਿਆ ਆ ਗੇੜ ਖੋਲਣ ਤੋਂ ਬਾਅਦ ਸਭ ਤੋਂ ਪਹਿਲਾਂ ਉਹਨਾਂ ਦੀ ਬੇਟੀ ਤਾਨੀਆ ਉਹ ਅੰਦਰ ਆਈ ਆ ਤਾਨੀਆ ਨੇ ਆ ਕੇ ਪਹਿਲਾਂ ਮੇਰੇ ਥੱਪੜ ਮਾਰਿਆ ਆ ਉਸ ਤੋਂ ਬਾਅਦ ਫਿਰ ਉਹਨਾਂ ਦਾ ਬੇਟਾ ਹਰਸ਼ ਅਰਸ਼ਦੀਪ ਸਿੰਘ ਆਇਆ ਫਿਰ ਪਿੰਕੀ ਦੇਵੀ ਆਈ ਹੈ ਰੋਸ਼ੀ ਰੋਸ਼ਨ ਲਾਲ ਆਇਆ ਇਹ ਸਾਰੇ ਅੰਦਰ ਆਏ ਆ ਇਹਨਾਂ ਨੇ ਮੇਰੇ ਤੇ ਹਮਲਾ ਕੀਤਾ ਆ ਉਹ ਸਾਰੀ ਰਿਕਾਰਡਿੰਗ ਜਿਹੜੀ ਸੀਸੀਟੀਵੀ ਕਮਰੇ ਵਿੱਚ ਹੋ ਗਈ ਦੀ ਆ ਇਹਨਾਂ ਨੇ ਮੈਲਾ ਮੈਨੂੰ ਚੰਗਾ ਮਰ ਲੀ ਮੇਰਾ ਗਾਲਾ ਕੋਟਣ ਦੀ ਕੋਸ਼ਿਸ਼ ਕੀਤੀ ਇਹ ਦੇਖੋ ਮੇਰੇ ਨਿਸ਼ਾਨ ਪਏ ਦੇ ਆ ਠੀਕ ਹੈ ਉਸ ਤੋਂ ਬਾਅਦ ਮੇਰਾ ਇਹ ਜਿਹੜਾ ਮੂੰਹ ਹੈ ਇਹ ਇਹਨਾਂ ਨੇ ਘੋਟਿਆ ਚੰਗੀ ਤਰ੍ਹਾਂ ਇਹ ਨਿਸ਼ਾਨ ਸਾਰੇ ਪਏ ਦੇ ਮੇਰੇ ਮਾਦੇ ਚ ਜਦੋਂ ਮੈਨੂੰ ਇਹਨਾਂ ਨੇ ਮੇਰੇ ਸੋਹਰਾ ਸਾਹਿਬ ਮੈਨੂੰ ਖਿੱਚੇ ਕਰੀ ਅੰਦਰ ਨੂੰ ਵੀ ਮਰ ਲੀ ਤੈਨੂੰ ਬਾਹਰ ਨਾ ਲੈ ਕੇ ਜਾਣ ਤੇ ਇਹਨਾਂ ਨੇ ਜਿਆਦਾ ਮਰ ਲੀ ਘੋਟਣਾ ਤੈਨੂੰ ਬਟ ਇਹਨਾਂ ਨੇ ਮੈਨੂੰ ਖਿੱਚ ਇਹ ਛੇ ਜਾਣੇ ਸੀ ਇਹ ਮੈਨੂੰ ਖਿੱਚ ਕੇ ਬਾਹਰ ਲੈ ਗਏ ਤੇ ਮੈਂ ਮਰ ਲੀ ਪਿੱਛੇ ਨੂੰ ਦੌੜੇ ਕਰਦੀ ਆ ਬਟ ਇਹ ਮੈਨੂੰ ਖਿੱਚ ਕੇ ਬਾਹਰ ਲੈ ਗਏ ਬਾਹਰ ਜਾ ਕੇ ਇਹਨਾਂ ਦੇ ਇਹਨਾਂ ਦਾ ਬੇਟਾ ਯਾ ਆਸ਼ੀ ਦੀਪ ਹੈ ਗਿਆ ਉਹਨੇ ਮੇਰੇ ਪਹਿਲਾਂ ਇਹ ਚੁੰਨੂ ਤਾਰ ਦੇ ਥਲੇ ਸੁੱਤੀ ਹੈਗੀ ਆ ਤੇ ਬਾਅਦ ਵਿੱਚ ਮੇਰੇ ਕੱਪੜੇ ਪਾੜੇ ਸਾਰੇ ਤੇ ਮੇਰੀ ਸ਼ਾਤੀ ਉੱਤੇ ਬੈਠਿਆ ਉਹ ਉੱਥੇ ਸਾਰੇ ਗਵਾਹ ਹੈਗੇ ਆ ਸਾਬੀ ਜਿਹੜਾ ਆ ਉਹ ਗਵਾਹ ਹੈ ਉੱਥੇ ਮੇਰਾ ਦੇਵਰ ਆ ਉਸ ਤੋਂ ਬਾਅਦ ਉਹਨੇ ਮੇਰੇ ਜਦੋਂ ਕੱਪੜੇ ਪਾੜੇ ਆ ਮੇਰੇ ਇੱਥੇ ਗਲਾਂ ਕੋਟਿਆ ਆ ਮੇਰੇ ਇੱਥੇ ਬੈਠਿਆ ਤੇ ਮੇਰੇ ਕੰਨ ਵਿੱਚ ਮੈਨੂੰ ਕੋਈ ਹੋਸ਼ ਨਹੀਂ ਮੈਨੂੰ ਕੀ ਹੋਇਆ ਤਾਂ ਮੇਰੇ ਹੱਥ ਫੜੇਦੇ ਹੀ ਰੋਸ਼ਨ ਨੇ ਰੋਸ਼ਨ لال ਜਿਹੜਾ ਆ ਉਹਨੇ ਮੇਰੇ ਹੱਥ ਫੜਦੇ ਤੇ ਮੇਰੇ ਮੂੰਹ ਤੇ ਚਪੇੜਾਂ ਦੀ ਚਪੇੜਾ ਵੱਜੇ ਗਈ ਮੈਂ ਕੱਲੀ ਹੈਗੀ ਸੀ ਘਰ ਮੇਰੇ ਸੋਹਰਾ ਸਾਹਿਬ ਵਿਚਾਰੇ ਬਜ਼ੁਰਗ ਹੈਗੇ ਆ ਉਹ ਗੇਟ 'ਚ ਖੜੇ ਹੋ ਕੇ ਰੋਲਾ ਪਾਰੀ ਸੀ ਛੱਡ ਦੋ ਛੱਡ ਦੋ ਇਹਨਾਂ ਨੇ ਮੇਰੇ ਸੋਹਰਾ ਸਾਹਿਬ ਦੇ ਵੀ ਦੋ ਤਿੰਨ ਥੱਪੜ ਮਾਰੇ ਆ ਉਸ ਤੋਂ ਬਾਅਦ ਕੀ ਹੋਇਆ ਹੈ ਕਿ ਕੋਈ ਬਹੁਤ ਦੂਰ から ਉਹ ਆਇਆ ਹੈ ਤਾਂ ਉਹਨੇ ਸਾਡੀ ਮਲਪੀ ਸਾਨੂੰ ਛੜਾਇਆ ਹੈ ਵੀ ਛੱਡੋ ਕੁੜੀ ਨੂੰ ਹੋਸ਼ ਨਹੀਂ ਆ ਗਈ ਉਹ ਮੇਨੂੰ ਚੁੱਕ ਕੇ ਮਲਪੀ ਅੰਦਰ ਲੈ ਕੇ ਚੱਲਿਆ ਇਹਨਾਂ ਨੇ ਮੇਰੀ ਜਿਹੜੀ ਪਿੰਕੀ ਦੇ ਵੀ ਉਹਨੇ ਮੇਰੇ ਲੱਤ ਮਾਰੀ ਹੈ ਤੇ ਮੈਂ ਫੇਰ ਆਪਣੇ 베ੜੇ ਜਾ ਪਈਆਂ 베ੜੇ ਜਾਣ ਦੇ ਬਾਅਦ ਵੀ ਇਹਨਾਂ ਨੇ ਮਲਪੀ ਫੇਰ ਕੁੱਟਣਾ ਸ਼ੁਰੂ ਕੀਤਾ ਮੈਨੂੰ ਮੇਰੇ ਖੇਚ ਕੇ ਲੱਤੋਂ ਫੇਰ ਲੱਗੀ ਆ ਬਾਸ ਸੀਸੀਟੀਵੀ ਕੈਮੇਰੇ ਚ ਸਭ ਕੁਝ ਰਿਕਾਰਡਿੰਗ ਹੈਗੀ ਆ ਮੇਰੀ ਚੈਨੀ ਸੀ ਕਿ ਮੈਂ ਗੱਲ ਚ ਪਾਈ ਦੀ ਸੀ ਉਹ ਮੇਰੀ ਚੈਨੀ ਮੇਰੀ ਗੱਲ ਚ ਹੈ ਨਹੀਂ ਆ ਮੇਰਾ ਫੋਨ ਇਹ ਵੀ ਮੇਰਾ ਫੋਨ ਉਹਨੇ ਖੋਲੇਦਾ ਸੀ ਇਹ ਅੱਧੇ ਘੰਟੇ ਬਾਅਦ ਮੈਨੂੰ ਮੇਰਾ ਫੋਨ ਉਹ ਤੋਂ ਕਿਸੇ ਨੇ ਲੈ ਗਏ ਮੈਨੂੰ ਦਿੱਤਾ ਪਰ ਮੇਰੀ ਚੈਨੀ ਮੈਨੂੰ ਅਜੇ ਤੱਕ ਨਹੀਂ ਮਿਲੀ ਹੈਗੀ ਮੈਨੂੰ ਇਨਸਾਫ ਦਿੱਤਾ ਜਾਏ ਮੈਨੂੰ ਮੈਨੂੰ ਬਹੁਤ ਖਤਰਾ ਹੈ ਨਾ ਤਾਂ ਕੱਲ ਨੂੰ ਮੈਂ ਕੰਨੀ ਵੀ ਘਰ ਆਉਣਾ ਮੈਂ ਨਹੀਂਣਾ ਤਾਂ ਉਹ ਛੋਟੇ ਛੋਟੇ ਮੇਰੇ ਬੱਚੇ ਹੈਗੇ ਆ ਮੈਨੂੰ ਮੈਨਾਂ ਤੋਂ ਬਹੁਤ ਜ਼ਿਆਦਾ ਖਤਰਾ ਹੈਗਾ ਹੈ ਮੈਨੂੰ ਇਨਸ